ਜੇ ਆਪਾਂ ਸੜਕਾਂ ਜਿਹੜੀਆਂ ਸਾਡੀਆਂ 10 ਫੁੱਟ ਸੜਕਾਂ ਸੀ, ਉਹਨਾਂ ਨੂੰ ਸਾਢੇ ਫੁੱਟ, 12 ਫੁੱਟ ਜਿਹੜਾ ਉਹਨਾਂ ਨੂੰ ਚੌੜਾ ਕਰ ਰਹੇ ਹਾਂ ਤੇ ਉਹਦੇ ਉਦਘਾਟਨ ਜਿਹੜੇ ਆ ਉਹ ਕਰ ਰਹੇ ਹਾਂ। ਤੇ ਪਹਿਲਾਂ ਵੀ ਅਸੀਂ ਕੰਗ ਪਿੰਡ ਤੋਂ ਜਿਹੜੀ ਦੀਨੇਵਾਲ ਨੂੰ ਸੜਕ ਜਾਂਦੀ ਆ, 12.5 ਫੁੱਟ ਜਿਹੜੀ ਆ ਉਹਦੀ, 10 ਫੁੱਟ ਤੋਂ 12.5 ਫੁੱਟ ਉਹਦੀ ਚੌੜਾਈ ਕੀਤੀ ਹੈ। ਲਗਭਗ 1 ਕਰੋੜ ਤੇ 46 ਲੱਖ ਦੀ ਕੀਮਤ ਨਾਲ ਉਹ ਬਣ ਰਹੀ ਆ। ਤੇ ਇਵੇਂ ਹੀ ਇਹ ਜਿਹੜੀ ਸਾਡੀ ਸੜਕ ਆ, ਇਹ ਇੱਕ 1600 ਮੀਟਰ ਸੜਕ ਆ ਸਾਰੀ, ਤੇ ਜਿਹੜੀ 1 ਕਿਲੋਮੀਟਰ ਆ ਉਹ ਕੰਕਰੀਟ ਦੀ ਬਣਾਉਣ ਲੱਗੇ ਆ, ਕਿਉਂਕਿ ਇਹ ਜਿਹੜੀ ਸੜਕ ਆ ਇਹ ਬਹੁਤ ਵਾਰ ਜਿਹੜੀ ਆ ਟੁੱਟ ਜਾਂਦੀ ਆ ਤੇ ਇੱਥੇ ਕੰਕਰੀਟ ਦੀ ਸੜਕ ਆ ਜਿਹੜੀ ਉਹੀ ਵਾਰਾ ਖਾਣੀ ਆ। ਤੇ ਇਸ ਕਰਕੇ ਉਹ 10 ਫੁੱਟ ਤੋਂ ਲੈ ਕੇ ਤੇ 12 ਫੁੱਟ ਵੀ ਜਿਹੜੀ ਆ, 12.5 ਫੁੱਟ ਉਹਨੂੰ ਕੀਤਾ ਜਾ ਰਿਹਾ। ਤੇ ਐਵੇਂ ਹੀ ਅਗਲੀ ਜਿਹੜੀ ਸੜਕ ਆ ਉਹ ਬਾਕੀ ਜਿਹੜੀ 1600 ਫੁੱਟ ਆ, ਉਹ ਆਪਾਂ ਜਿਹੜੀ ਪੀਸੀ ਪਾਵਾਂਗੇ।
ਕਿੰਨੇ ਕਰੋੜ ਦਾ ਪ੍ਰੋਜੈਕਟ ਹੈਗਾ ਸਰ ਅੱਜ ਦੇ ਸਾਰੇ ਕੰਮਾਂ ਦਾ?
ਇਹ ਅੱਜ ਦੇ ਸਾਰੇ ਕੰਮਾਂ ਦਾ ਲਗਭਗ 4 ਕੁ ਕਰੋੜ ਦਾ ਜਿਹੜਾ ਵਾ ਉਹ ਹੈਗਾ ਸਾਰਾ ਪ੍ਰੋਜੈਕਟ। ਸਭ ਤੋਂ ਵੱਡੀ ਖੁਸ਼ੀ ਤਾਂ ਇਹ ਹੋਵੇਗੀ ਜਿਹੜੇ ਮਾਨ ਸਾਹਿਬ ਨੇ ਕਿਹਾ ਕਿ 10 ਲੱਖ ਤੱਕ ਤੁਸੀਂ ਹਰੇਕ ਪਰਿਵਾਰ ਜਿਹੜਾ ਉਹ ਆਪਣਾ ਇਲਾਜ ਆ ਪ੍ਰਾਈਵੇਟ ਹਸਪਤਾਲਾਂ 'ਚ ਵੀ ਕਰਾ ਸਕਦੇ ਹੋ, ਜਿਹਦੇ ਨਾਲ ਜਿਹੜੇ ਘਰ ਦੇ ਮੁਖੀ ਹੁੰਦੇ ਆ, ਜਿਨ੍ਹਾਂ ਨੂੰ ਇੱਕ ਹਮੇਸ਼ਾ ਇਹ ਸਮਾਜ 'ਚ ਚੱਲਦਿਆਂ ਇਹ ਪਰੇਸ਼ਾਨੀ ਰਹਿੰਦੀ ਵੀ ਸਾਰੇ ਘਰਾਂ ਵਰਗੇ ਘਰ ਆ, ਵੀ ਜੇ ਕੋਈ ਅਬੀ ਨਬੀ ਹੋਵੇ ਤੇ ਇੱਕਦਮ ਪੈਸੇ ਕਿੱਥੋਂ ਆਉਣਗੇ, ਉਹਨਾਂ ਦੀ ਜਿਹੜਾ ਵਾ ਉਹ ਪਰੇਸ਼ਾਨੀ ਜਿਹੜੀ ਖਤਮ ਹੋਊਗੀ। ਤੇ ਪਹਿਲਾਂ ਵੀ ਮਾਨ ਸਰਕਾਰ ਨੇ ਆਹੀ ਮਹੀਨੇ ਜਿਹੜਾ ਇੱਕ ਮੁਖੀ ਨੂੰ 5000 ਰੁਪਇਆ ਬਿਜਲੀ ਦੇ ਬਿੱਲ ਦੇ ਰੂਪ ਦੇ ਵਿੱਚ ਦੇਣਾ ਪੈਂਦਾ ਸੀ ਬਿਜਲੀ ਘਰਾਂ ਦੇ ਵਿੱਚ, ਉਹ ਵੀ ਬੰਦ ਕਰਕੇ ਜਿਹੜਾ ਵਾ ਉਹ ਵੀ ਇੱਕ ਉਹਨਾਂ ਨੂੰ ਜਿਹੜੀ ਆ ਉਹ ਵੱਡੀ ਰਾਹਤ ਦਿੱਤੀ ਆ। ਬੜੇ ਲੰਮੇ ਸਮੇਂ ਤੋਂ ਜਿਹੜੀਆਂ ਸੜਕਾਂ ਵਾ ਉਹ ਸਾਡੇ ਹਲਕੇ ਦੀਆਂ ਤੇ ਖਰਾਬ ਸੀ, ਤੇ ਪਰ ਹੁਣ ਇਹ ਆ ਵੀ ਜਿੱਦਾਂ ਆਪਾਂ ਪਹਿਲਾਂ 60 ਸੜਕਾਂ ਜਿਹੜੀਆਂ ਉਹ ਬਣਾਈਆਂ ਵਾ ਤੇ ਇੱਕੇ ਦਮ ਤੇ ਸਾਰੀਆਂ ਬਣਨੀਆਂ ਨਹੀਂ। ਜਦੋਂ ਮੈਂ ਆਇਆ ਮੈਨੂੰ ਤੇ ਮਿਲੀਆਂ ਟੁੱਟੀਆਂ ਵਾ, ਕੋਈ ਸੜਕ ਇਹੋ ਜਿਹੀ ਹੈ ਹੀ ਨਹੀਂ ਜਿਹੜੀ ਦੋ ਚੌਂ ਛੱਡ ਕੇ ਬਾਕੀ ਸਾਰੀਆਂ ਸੜਕਾਂ ਟੁੱਟੀਆਂ ਸੀ। ਜੇ 60 ਆਪਾਂ ਪਹਿਲਾਂ ਬਣਾਈਆਂ ਵਾ ਤੇ 24 ਹੁਣ ਆਪਾਂ ਬਣਾਉਣ ਡਏ ਆ, ਤੇ 60 ਤੇ ਤੁਸੀਂ ਹੁਣ ਹਿਸਾਬ ਲਾਓ 84 ਤੇ ਉਹ ਬਣ ਗਿਆ, ਤੇ ਫਿਰ ਪਹਿਲਾਂ ਸੜਕਾਂ ਬਣੀਆਂ ਕਿਹੜੀਆਂ ਸੀ ਇੱਥੇ? ਤੇ ਅੱਗੇ ਆਉਣ ਵਾਲੇ ਸਮੇਂ 'ਚ ਆਪਾਂ ਹੋਰ ਵੀ ਬਣਾ ਰਹੇ ਹਾਂ।
ਜਿਹੜੇ ਡਿਵੈਲਪਮੈਂਟ ਕਾਰਜ ਚੱਲ ਰਹੇ ਆ, ਕਿਸ ਤਰ੍ਹਾਂ ਇਹ ਕਿੰਨੇ ਚਿਰ 'ਚ ਮੁਕੰਮਲ ਹੋ ਜਾਣਗੇ ਔਰ ਕਿਸ ਤਰ੍ਹਾਂ ਦੇ?
ਇਹ 6 ਮਹੀਨੇ ਦਾ ਪ੍ਰੋਜੈਕਟ ਹੈਗਾ ਜੀ। ਇਹਦਾ ਟਾਈਮ ਬਾਉਂਡ ਕੰਮ ਹੈਗਾ ਵਾ। ਇਹਦਾ ਜਿਹੜੇ ਟੈਂਡਰ ਦਾ ਟਾਈਮ ਦਿੱਤਾ, 6 ਮਹੀਨੇ ਦਾ ਦਿੱਤਾ ਹੋਇਆ ਜੀ। ਤੇ ਵਿਦਇਨ ਅਸੀਂ ਪਹਿਲਾਂ ਜਿਹੜਾ ਕੰਮ ਚੱਲ ਰਿਹਾ ਵਾ, 2 ਮਹੀਨੇ ਹੋ ਗਏ ਨੇ ਇਹਨੂੰ ਕੰਮ ਚੱਲਦੇ ਨੂੰ, ਤੇ 1 ਮਹੀਨੇ ਦੇ ਵਿੱਚ ਇਹ ਕੰਪਲੀਟ ਕਰ ਦਾਂਗੇ ਜੀ।